ਮਾਰੂ ਮਹੱਲਾ ਤੀਜਾ। ਜੁਗ 36 ਕੀਓ ਗੁਬਾਰਾ, ਤੂੰ ਆਪੇ ਜਾਣਹਿ ਸਿਰਜਨਹਾਰਾ। ਹੋਰ ਕਿਆ ਕੋ ਕਹੈ ਕਿ ਆਖ ਵਖਾਣੈ, ਤੂੰ ਆਪੇ ਕੀਮਤ ਪਾਏ ਦਾ।
ਤੂੰ ਆਪੇ ਕੀਮਤ ਪਾਏਗਾ। ਹੋਰ ਕਿਆ ਕੋ ਕਹੈ, ਇੱਥੇ ਠਮਕ, ਕੇ ਆਖ ਵਖਾਣਾ, ਇੱਥੇ ਵਿਸਰਾਮ ਹੈ। ਤੂੰ ਆਪੇ ਕੀਮਤ ਪਾਏਦਾ।
ਓੰਕਾਰ ਸਭ ਸ੍ਰਿਸ਼ਟ ਉਪਾਈ, ਸਭ ਖੇਲ ਤਮਾਸਾ ਤੇਰੀ ਵਡਿਆਈ। ਆਪੇ ਵੇਕ ਕਰੇ ਸਭ ਸਾਚਾ।
ਆਪੇ ਵੇਕ ਕਰੇ ਸਭ ਸਾਚਾ, ਦੋਵੇਂ ਕੱਕੇ ਬੋਲਨੇ ਹਨ।
ਆਪੇ ਵੇਕ ਕਰੇ ਸਭ ਸਾਚਾ, ਆਪੇ ਭੰਨ ਕਢਾਏ ਦਾ। ਬਾਜੀਗਰ ਇੱਕ ਬਾਜੀ ਪਾਈ, ਪੂਰੇ ਗੁਰ ਤੇ ਨਦਰੀ ਆਈ। ਸਦਾ ਅਲਿਪਤ ਰਹੈ ਗੁਰ ਸਬਦੀ, ਸਾਚੇ ਸਿਉ ਚਿਤ ਲਾਏ ਦਾ। ਬਾਜਹਿ ਬਾਜੇ ਧੁਨ ਆਕਾਰਾ, ਆਪ ਵਜਾਏ ਵਜਾਵਣ ਹਾਰਾ। ਘਾਟ ਘਾਟ ਪੌਣ ਵਹਿ ਇਕ ਰੰਗੀ।
ਹਾਂ, ਇੱਕ ਰੰਗੀ ਪਾਠ ਇਕੱਠਾ ਹੀ ਹੈ। ਘਾਟ ਘਾਟ ਪੌਣ ਵਹੈ ਇੱਕ ਰੰਗੀ।
ਮੇਲ ਪਵਨ ਸਭ ਵਜਾਏ ਦਾ। ਕਰਤਾ ਕਰੇ ਸੋ ਨਿਹਚਉ ਹੋਵੈ, ਗੁਰ ਕੈ ਸਬਦੇ ਹਉਮੈ ਖੋਵੈ। ਗੁਰ ਪ੍ਰਸਾਦੀ ਕਿਸੈ ਦੇ ਵਡਿਆਈ, ਨਾਮੋ ਨਾਮ ਧਿਆਏ ਦਾ। ਗੁਰ ਸੇਵੇ ਜੇਵਡ ਹੋਰ ਲਾਹਾ ਨਾਹੀ, ਨਾਮ ਮਨ ਵਸੈ ਨਾਮੋ ਸਾਲਾਹੀ। ਨਾਮੋ ਨਾਮ ਸਦਾ ਸੁਖ ਦਾਤਾ, ਨਾਮੋ ਲਾਹਾ ਪਾਏ ਦਾ। ਬਿਨ ਨਾਵੈ ਸਭ ਦੁਖ ਸੰਸਾਰਾ, ਬਹੁ ਕਰਮ ਕਮਾਵਹਿ ਵਦਹਿ ਵਿਕਾਰਾ। ਨਾਮ ਨਾ ਸੇਵਹਿ ਕਿਉ ਸੁਖ ਪਾਈਐ, ਬਿਨ ਨਾਵੈ ਦੁਖ ਪਾਏ ਦਾ। ਆਪੇ ਕਰੇ ਤੈ ਆਪ ਕਰਾਏ, ਗੁਰ ਪ੍ਰਸਾਦੀ ਕਿਸੈ ਬੁਝਾਏ। ਗੁਰਮੁਖ ਹੋਵਹਿ ਸੇ ਬੰਧਨ ਤੋੜਹਿ, ਮੁਕਤੀ ਕੈ ਘਰ ਪਾਏ ਦਾ। ਗਣਤ ਗਣੈ ਸੋ ਜਲੈ ਸੰਸਾਰਾ।
ਇਹ ਗਣਾ ਪਾਠ ਹੈ, ਪੋਥੀਆਂ 'ਚ ਗਣੇ ਛਪਿਆ ਹੋਇਆ ਹੈ। ਗਣਾ ਦਲਾਵਾਂ ਨਾਲ ਪਾਠ ਸੁੱਧ ਹੈ। ਗਣਤ ਗਣੈ ਸੋ ਜਲੈ ਸੰਸਾਰਾ।
ਸਹਸਾ ਮੂਲ ਨਾ ਚੁਕੈ ਵਿਕਾਰਾ।
ਸਹਸਾ ਮੂਲ ਨਾ ਚੁਕੈ ਵਿਕਾਰਾ।
ਗੁਰਮੁਖ ਹੋਵੈ ਸੋ ਗਣਤ ਚੁਕਾਏ, ਸੱਚੇ ਸੱਚ ਸਮਾਏ ਦਾ।
ਜੇ ਸੱਚ ਦੇ ਤਾ ਪਾਏ ਕੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਚ ਨਾਮ ਸਾਲਾਹੇ ਰੰਗ ਰਾਤਾ, ਗੁਰ ਕਿਰਪਾ ਤੇ ਸੁਖ ਪਾਏ ਦਾ। ਜਪ ਤਪ ਸੰਜਮ ਨਾਮ ਪਿਆਰਾ, ਕਿਲ ਵੇਖ ਕਾਟੇ ਕਾਟਣ ਹਾਰਾ। ਹਰ ਕੈ ਨਾਮ ਤਨ ਮਨ ਸੀਤਲ ਹੋਆ, ਸਹਜੇ ਸਹਿਜ ਸਮਾਇ ਦਾ। ਅੰਤਰ ਲੋਭ ਮਨ ਮੈਲੈ ਮਲ ਲਾਏ।
ਹਾਂਜੀ, ਅੰਤਰ ਲੋਭ ਮਨ ਮੈਲੈ ਮਲ ਲਾਏ।
ਮੈਲੇ ਕਰਮ ਕਰੇ ਦੁਖ ਪਾਏ।
ਮੈਲੇ ਕਰਮ ਕਰੇ ਦੁਖ ਪਾਏ।
ਕੂੜੋ ਕੂੜ ਕਰੇ ਵਾਪਾਰਾ, ਕੂੜ ਬੋਲ ਦੁਖ ਪਾਏ ਦਾ। ਨਿਰਮਲ ਬਾਣੀ ਕੋ ਮਨ ਵਸਾਏ।
ਹਾਂਜੀ, ਨਿਰਮਲ ਬਾਣੀ ਇੱਥੇ ਵਿਸਰਾਮ ਹੈ। ਕੋ ਮਨ ਵਸਾਏ।
ਗੁਰ ਪ੍ਰਸਾਦੀ ਸਹਸਾ ਜਾਏ। ਗੁਰ ਕੈ ਭਾਣੈ ਚੱਲੈ ਦਿਨ ਰਾਤੀ, ਨਾਮ ਚੇਤ ਸੁਖ ਪਾਏ ਦਾ। ਆਪ ਸਿਰੰਦਾ ਸੱਚਾ ਸੋਈ, ਆਪ ਉਪਾਇ ਖਪਾਏ ਸੋਈ। ਗੁਰਮੁਖ ਹੋਵੈ ਸੋ ਸਦਾ ਸਲਾਹੇ, ਮਿਲ ਸਾਚੇ ਸੁਖ ਪਾਏ ਦਾ। ਅਨੇਕ ਯਤਨ ਕਰੇ ਇੰਦਰੀ ਵਸ ਨਾ ਹੋਈ।
ਇੰਦਰੀ ਵਸ ਨ ਹੋਈ।
ਅਨੇਕ ਯਤਨ ਕਰੇ ਇੰਦਰੀ ਵਸ ਨਾ ਹੋਈ। ਕਾਮ ਕ੍ਰੋਧ ਜਲੈ ਸਭ ਕੋਈ। ਸਤਿਗੁਰ ਸੇਵੇ ਮਨ ਵਸ ਆਵੈ, ਮਨ ਮਾਰੇ ਮਨਹਿ ਸਮਾਇ ਦਾ। ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲ ਸਦਾ ਤੂੰ, ਗੁਰਮਤੀ ਮਨ ਵਸਾਇ ਦਾ।
ਮਾਰੂ ਮਹੱਲਾ ਤੀਜਾ। ਹਰ ਜੀਉ ਦਾਤਾ ਅਗਮ ਅਥਾਹਾ, ਓਸ ਤਿਲ ਨ ਤਮਾਏ ਵੇ ਪਰਵਾਹਾ। ਤਿਸ ਨੂੰ ਅੱਪੜ ਨ ਸਕੈ ਕੋਈ, ਆਪੇ ਮੇਲ ਮਿਲਾਇਦਾ। ਜੋ ਕਿਛ ਕਰੈ ਸੋ ਨਿਹਚਾ ਹੋਈ, ਜੋ ਕਿਛ ਕਰੈ ਸੋ ਨਿਹਚਾ ਹੋਈ। ਤਿਸ ਬਿਨ ਦਾਤਾ ਅਵਰ ਨ ਕੋਈ। ਜਿਸ ਨੂੰ ਨਾਮ ਦਾਨ ਕਰੇ ਸੋ ਪਾਏ, ਗੁਰ ਸਬਦੀ ਮਿਲਾਇਦਾ। 14 ਭਵਨ ਤੇਰੇ ਹਟ ਨਾਲੇ, ਸਤਿਗੁਰ ਦਿਖਾਏ ਅੰਤਰ ਨਾਲੇ। ਨਾਵੈ ਕਾ ਵਾਪਾਰੀ ਹੋਵੈ, ਗੁਰ ਸਬਦੀ ਕੋ ਪਾਇਦਾ।
ਸਤਿਗੁਰ ਸੇਵਿਐ ਸਹਿਜ ਆਨੰਦਾ, ਹਿਰਦੈ ਆਏ ਵੁਠਾ ਗੋਵਿੰਦਾ। ਹਿਰਦੈ ਆਏ ਵੁਠਾ ਗੋਵਿੰਦਾ। ਸਹਜੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਇਦਾ। ਸਤਿਗੁਰ ਤੇ ਵਿਛੁੜੇ ਤਿਨੀ ਦੁਖ ਪਾਇਆ, ਆਨ ਦਿਨ ਮਾਰੀਐ ਦੁਖ ਸਬਾਇਆ। ਮੱਥੇ ਕਾਲੇ ਮਹਿਲ ਨ ਪਾਵਹਿ, ਦੁਖ ਹੀ ਵਿੱਚ ਦੁਖ ਪਾਇਦਾ। ਸਤਿਗੁਰ ਸੇਵਹਿ ਸੇ ਵੱਡ ਭਾਗੀ, ਸਹਿਜ ਭਾਇ ਸੱਚੀ ਲਿਵ ਲਾਗੀ। ਸੱਚੋ ਸੱਚ ਕਮਾਵਹਿ ਸਾਧ ਹੀ, ਸੱਚੈ ਮੇਲ ਮਿਲਾਇਦਾ। ਜਿਸ ਨੂੰ ਸੱਚਾ ਦੇ ਸੋ ਪਾਏ, ਜਿਸ ਨੂੰ ਸੱਚਾ ਦੇ, ਇੱਥੇ ਵਿਸਰਾਮ, ਸੋ ਪਾਏ। ਅੰਤਰ ਸਾਚ ਭਰਮ ਚੁਕਾਏ, ਸੱਚ ਸੱਚੈ ਕਾ ਆਪੇ ਦਾਤਾ, ਜਿਸ ਦੇਵੈ ਸੋ ਸੱਚ ਪਾਇਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਸ ਨੂੰ ਆਪ ਬੁਝਾਏ ਬੂਝੈ ਕੋਈ। ਆਪੇ ਬਖਸ਼ੇ ਦੇ ਵਡਿਆਈ, ਆਪੇ ਮੇਲ ਮਿਲਾਇਦਾ। ਹਉਮੈ ਕਰਦਿਆ ਜਨਮ ਗਵਾਇਆ, ਆਗੈ ਮੋਹ ਨਾ ਚੂਕੈ ਮਾਇਆ। ਆਗੈ ਮੋਹ, ਇੱਥੇ ਵਿਸਰਾਮ ਹੈ, ਨਾ ਚੂਕੈ ਮਾਇਆ। ਅੱਗੈ ਜਮ ਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏ ਦਾ। ਜਿਉ ਤਿਲ, ਤੇ ਠਮਕ ਲਾ ਦੇਣੀ ਹੈ, ਘਾਣੀ ਪੀੜਾਏ ਦਾ ਪੋਲਾ ਉਚਾਰਨ ਕਰਨਾ। ਪੂਰੈ ਭਾਗ ਗੁਰ ਸੇਵਾ ਹੋਈ, ਨਦਰ ਕਰੇ ਤਾ ਸੇਵੇ ਕੋਈ। ਜਮਕਾਲ ਤਿਸ ਨੇੜ ਨ ਆਵੈ, ਮਹਿਲ ਸੱਚੈ ਸੁਖ ਪਾਇਦਾ। ਤੈਨ ਸੁਖ ਪਾਇਆ ਜੋ ਤੁਧ ਭਾਏ, ਪੂਰੈ ਭਾਗ ਗੁਰ ਸੇਵਾ ਲਾਏ। ਤੇਰੇ ਹੱਥ ਹੈ ਸਭ ਵਡਿਆਈ, ਜਿਸ ਦੇਵਹਿ ਸੋ ਪਾਇਦਾ। ਅੰਦਰ ਪਰਗਾਸ ਗੁਰੂ ਤੇ ਪਾਏ, ਨਾਮ ਪਦਾਰਥ ਮਨ ਵਸਾਏ। ਗਿਆਨ ਰਤਨ ਸਦਾ ਘਟ ਚਾਨਣ, ਅਗਿਆਨ ਅੰਧੇਰ ਗਵਾਇਦਾ। ਅਗਿਆਨੀ ਅੰਧੇ ਦੂਜੈ ਲਾਗੇ, ਬਿਨ ਪਾਣੀ ਡੁੱਬ ਮੂਏ ਅਭਾਗੇ।
ਬਿਨ ਬਿਨ ਪਾਣੀ ਡੁੱਬ ਮੂਏ ਅਭਾਗੇ, ਚਲਦਿਆ ਘਰ ਦਰ ਨਦਰ ਨ ਆਵੈ, ਜਮ ਦਰ ਬਾਧਾ ਦੁਖ ਪਾਇਦਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗਿਆਨੀ ਧਿਆਨੀ ਪੁੱਛਹੁ ਕੋਈ। ਸਤਿਗੁਰ ਸੇਵੇ, ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਦਰ ਸੱਚੈ ਸੋਭਾ ਪਾਇਦਾ। ਸਤਿਗੁਰ ਨੋ ਸੇਵੇ ਆਪ ਮਿਲਾਏ, ਸਤਿਗੁਰ ਨੂੰ ਸੇਵੇ ਤਿਸ ਆਪ ਮਿਲਾਏ।
ਤਿਸ ਆਪ ਮਿਲਾਏ।
ਮਮਤਾ ਕਾਟ ਸੱਚ ਲਿਵ ਲਾਏ, ਸਦਾ ਸੱਚ ਵਣਜਹਿ ਵਾਪਾਰੀ, ਨਾਮੋ ਲਾਹਾ ਪਾਇਦਾ। ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਨਾਨਕ ਨਾਮ ਵਸੈ ਮਨ ਅੰਤਰ, ਨਾਮੋ ਨਾਮ ਧਿਆਇਦਾ।